ਝੂਠਾ ਸੱਚੇ ਦੀ ਕਦਰ ਲੋਕੋ ਮਾਰਦਾ, ਸੌਦਾ ਦੇਵੇ ਨਾ ਦੁਕਾਨਦਾਰ ਦਾਰ ਨੂੰ।
ਰੱਜੇ ਬੰਦੇ ਨੂੰ ਬੇਸ਼ੱਕ ਚਾਅ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ। ਰੱਜੇ ਬੰਦੇ ਨੂੰ ਬੰਦੇ ਨੂੰ ਬੇਸ਼ੱਕ ਚਾਅ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ।
ਜਿਹੜੇ ਘਰ 'ਚ ਜਵਾਕ ਹੋਣ ਇੱਲਤੀ, ਨੰਗਾ ਰੱਖੀਏ ਨਾ ਬਿਜਲੀ ਦੇ ਜੋੜ ਨੂੰ।
ਬੰਦਾ ਪਲਾਂ ਵਿੱਚ ਨਜ਼ਰਾਂ ਤੋਂ ਗੈਰ ਜੇ, ਪਰ ਇੱਜ਼ਤ ਨਾ ਮਿਲਦੀ ਕਰੋੜ ਨੂੰ।
ਜਿਹੜੇ ਘਰ 'ਚ ਜਵਾਕ ਹੋਣ ਇੱਲਤੀ, ਨੰਗਾ ਰੱਖੀਏ ਨਾ ਬਿਜਲੀ ਦੇ ਜੋੜ ਨੂੰ।
ਉਹ ਬੰਦਾ ਪਲਾਂ ਵਿੱਚ ਨਜ਼ਰਾਂ ਤੋਂ ਗੈਰ ਜੇ, ਪਰ ਇੱਜ਼ਤ ਨਾ ਮਿਲਦੀ ਕਰੋੜ ਨੂੰ।
ਹੁੰਦੇ ਸਭ ਦੇ ਖਿਆਲ ਆਪੋ ਆਪਣੇ, ਪਰ ਪੱਗ ਜ਼ਿਆਦਾ ਸਜੇ ਸਰਦਾਰ ਨੂੰ।
ਹਾਂ, ਰੱਜੇ ਬੰਦੇ ਨੂੰ ਬਈ ਰੱਜੇ ਬੰਦੇ ਨੂੰ ਬੰਦੇ ਨੂੰ ਬੇਸ਼ੱਕ ਚਾਅ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ। ਰੱਜੇ ਬੰਦੇ ਨੂੰ ਬੇਸ਼ੱਕ ਚਾਅ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ।
ਮਾੜੇ ਦਿਨ ਤਾਂ ਜ਼ਰੂਰ ਚੰਗੇ ਆਉਣਗੇ, ਐਵੇਂ ਛੱਡੀਦਾ ਨਹੀਂ ਹੁੰਦਾ ਵਿਸ਼ਵਾਸ ਓਏ।
ਮੂੰਹ ਅੱਡੇ ਤੋਂ ਹਮੇਸ਼ਾ ਪੈਣ ਮੱਖੀਆਂ, ਰੱਬ ਆਪਣਾ ਬਚਾ ਕੇ ਰੱਖੇ ਮਾਸ ਓਏ।
ਮਾੜੇ ਦਿਨ ਤਾਂ ਜ਼ਰੂਰ ਚੰਗੇ ਆਉਣਗੇ, ਐਵੇਂ ਛੱਡੀਦਾ ਨਹੀਂ ਹੁੰਦਾ ਵਿਸ਼ਵਾਸ ਓਏ।
ਮੂੰਹ ਅੱਡੇ ਤੋਂ ਹਮੇਸ਼ਾ ਪੈਣ ਮੱਖੀਆਂ, ਰੱਬ ਆਪਣਾ ਬਚਾਈ ਰੱਖੇ ਮਾਸ ਓਏ।
ਠੱਗ ਚੋਰ ਤੋਂ ਬਣਾ ਕੇ ਦੂਰੀ ਰੱਖੀਏ, ਗਲ ਪਾਈਦਾ ਨੀ ਐਵੇਂ ਮਰਦਾਰ ਨੂੰ।
ਹਾਂ, ਰੱਜੇ ਬੰਦੇ ਨੂੰ ਰੱਜੇ ਬੰਦੇ ਨੂੰ ਰੱਜੇ ਬੰਦੇ ਨੂੰ ਬੇਸ਼ੱਕ ਚਾਅ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ। ਰੱਜੇ ਬੰਦੇ ਨੂੰ ਬੰਦੇ ਨੂੰ ਬੇਸ਼ੱਕ ਚਾਅ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ।
ਕੁਝ ਆਪਣਾ ਵੀ ਹੱਥ ਪੱਲਾ ਮਾਰੀਏ, ਐਵੇਂ ਛੱਡੀਦਾ ਨਹੀਂ ਹੁੰਦਾ ਵਿਸ਼ਵਾਸ ਓਏ।
ਹੁਣ ਕਾਸ ਤੋਂ ਮਰਦ ਫੇਰ ਮੰਨੀਏ, ਜਿਹੜਾ ਛੱਡ ਕੇ ਮੈਦਾਨ ਜਾਏ ਭੱਜ ਕੇ।
ਕੁਝ ਆਪਣਾ ਵੀ ਹੱਥ ਪੱਲਾ ਮਾਰੀਏ, ਐਵੇਂ ਸਰਦਾ ਨਹੀਂਗਾ ਹੱਥ ਅੱਡ ਕੇ।
ਹੁਣ ਕਾਸ ਤੋਂ ਮਰਦ ਫੇਰ ਮੰਨੀਏ, ਜਿਹੜਾ ਛੱਡ ਕੇ ਮੈਦਾਨ ਜਾਏ ਭੱਜ ਕੇ।
ਜਾਤ ਚੁਗਲਾਂ ਦੀ ਕੋਲੋਂ ਮੂੰਹ ਨੂੰ ਬੰਨੀਏ, ਉਹ ਤਾਂ ਜਾ ਕੇ ਗੱਲ ਦੱਸ ਦੂ ਹਜ਼ਾਰ ਨੂੰ।
ਹਾਂ, ਰੱਜੇ ਬੰਦੇ ਨੂੰ ਰੱਜੇ ਬੰਦੇ ਨੂੰ ਰੱਜੇ ਬੰਦੇ ਨੂੰ ਬੇਸ਼ੱਕ ਚਾਅ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ। ਰੱਜੇ ਬੰਦੇ ਨੂੰ ਬੰਦੇ ਨੂੰ ਬੇਸ਼ੱਕ ਚਾਅ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ।
ਊਂ ਤਾਂ sailbrah ਥੋੜਾ ਲਿਖਦਾ, ਮਾੜਾ ਆਖੇ ਨਾ ਕਿਸੇ ਦੀ ਕਦੇ ਸ਼ਾਨ ਨੂੰ।
ਕਦੇ ਮਿੰਟ ਵੀ ਨਾ ਗੱਲ ਕਰ ਮੁੱਕਰਿਆ, ਪੱਕੀ ਲੋਹੇ ਵਾਂਗੂ ਰੱਖੀਏ ਜ਼ਬਾਨ ਨੂੰ।
ਤਾਂ ਸੇਲ ਵਰਾਈਆ ਥੋੜਾ ਲਿਖਦਾ, ਮਾੜਾ ਆਖੇ ਨਾ ਕਿਸੇ ਦੀ ਕਦੇ ਸ਼ਾਨ ਨੂੰ।
ਕਦੇ ਮਿੰਟਾ ਵੀ ਨਾ ਗੱਲ ਕਰ ਮੁੱਕਰਿਆ, ਪੱਕੀ ਲੋਹੇ ਵਾਂਗੂ ਰੱਖੀਏ ਜ਼ਬਾਨ ਨੂੰ।
ਚੰਗੇ ਬੰਦੇ ਨਾਲ ਨਿਭਾਈਏ ਅਸੀਂ ਯਾਰੀਆਂ, ਪਰ ਦੋਨੋਂ ਹੱਥ ਬੰਨੀਏ ਗਦਾਰ ਨੂੰ।
ਬਈ ਰੱਜੇ ਬੰਦੇ ਨੂੰ, ਰੱਜੇ ਬੰਦੇ ਨੂੰ, ਰੱਜੇ ਬੰਦੇ ਨੂੰ ਬਸੱਕ ਚਾਹ ਨਾ ਪੁੱਛੀਏ, ਪਰ ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ। ਰੱਜੇ ਬੰਦੇ ਨੂੰ ਬੇਸ਼ੱਕ ਚਾਹ ਨਾ ਪੁੱਛੀਏ, ਹੱਲਾ ਸ਼ੇਰੀ ਦੇ ਦੀਏ ਬਿਮਾਰ ਨੂੰ।
ਪਰ